ਰਮਨਦੀਪ ਕੌਰ ਜੀ, ਪਿੰਡ ਸ਼ਮਸ਼ੇਰਪੁਰ ਜੀ। ਜੀ ਪਹਿਲਾਂ ਇੱਥੇ ਇੱਕ ਨੋਟਿਸ ਲਾ ਕੇ ਗਏ ਆ ਕਿ ਸਰਕਾਰੀ ਥਾਂ ਕਬਜ਼ੇ ਵਾਲਾ ਵਾ ਤੇ ਇਹਨੂੰ ਖਾਲੀ ਕੀਤਾ ਜਾਵੇ। ਤੇ ਬੀਡੀਓ ਦਫ਼ਤਰੋਂ ਆਣ ਕੇ ਕੁਛ ਜਿਹੜੇ ਸੈਕਟਰੀ ਤੇ ਬੀਡੀਓ ਦਫ਼ਤਰ ਵਾਲੇ ਜਿਹੜੇ ਨੇ, ਉਹ ਕਹਿੰਦੇ ਕਿ ਇਹਨੂੰ ਖਾਲੀ ਕਰ ਦਿਓ, ਕੋਈ 2-4 ਮਹੀਨਿਆਂ ਤੱਕ ਫਿਰ ਤੁਹਾਨੂੰ ਇਹ ਕਬਜ਼ਾ ਦਿੱਤਾ ਜਾਊਗਾ। ਚਲੋ ਅਸੀਂ ਉਹਨਾਂ ਦੇ ਕਹਿਣ ਤੇ ਖਾਲੀ ਕਰਤਾ ਕਿ ਜਿਹੜਾ ਕਿ ਢੋਣ ਨਾਲ ਖਾਲੀ ਕਰ ਦੇਣਾ ਚੰਗਾ ਵਾ। ਖਾਲੀ ਕਰਤਾ। ਬਾਅਦ ਵਿੱਚ ਉਹਨਾਂ ਨੇ ਕੀ ਕੀਤਾ ਕਿ ਸਾਡੇ ਕੋਲ ਖਾਲੀ ਕਰਾ ਕੇ ਤੇ ਸਾਡੇ ਮਗਰੋਂ ਅਸੀਂ ਜਦੋਂ ਘਰੋਂ ਚਲ ਗਏ ਆ ਤੇ ਆਹ ਸਭ ਕੁਝ ਕੰਧਾਂ ਤੇ ਲਿਖ ਗਏ ਆ ਵੀ ਇਹ ਆਂਗਣਵਾੜੀ ਸੈਂਟਰ ਵਿੱਚ ਕਨਵਰਟ ਕਰਤਾ, ਇਸ ਨੂੰ ਆਂਗਣਵਾੜੀ ਸੈਂਟਰ ਬਣਾ ਦਿੱਤਾ ਗਿਆ। ਅਸੀਂ ਗਰੀਬ ਬੰਦੇ ਆ, ਜਦੋਂ ਤੋਂ ਮੇਰੀ ਮੰਮੀ ਪਹਿਲੀ ਜਿਹੜੇ ਸੀ ਉਹਨਾਂ ਦੇ ਵੇਲੇ ਦੇ ਜਿਹੜੇ ਆ ਕਮਰੇ ਬਣੇ ਆ, ਠੀਕ ਆ। ਹੁਣ ਮੇਰੀ ਮੰਮੀ ਉਹ ਪੂਰੇ ਹੋ ਗਏ, ਉਹਨਾਂ ਨੂੰ ਕੋਈ 5-6 ਸਾਲ ਹੋ ਗਏ ਪੂਰੇ ਹੋਇਆਂ ਨੂੰ, ਤੇ ਦੂਜੀ ਮੰਮੀ ਮੇਰੇ ਜਿਹੜੇ ਆਏ ਨੇ। ਤੇ ਇਸ ਲਈ ਇਹ ਜਿਹੜੇ ਕਮਰੇ ਪਹਿਲਾਂ ਤੋਂ ਬਣੇ ਆ, ਬਾਲਿਆਂ ਵਾਲੀਆਂ ਇਹ ਛੱਤਾਂ ਵਾ, ਇਹਨਾਂ ਨੇ ਇਹ ਸਾਡੀ ਮਿਹਨਤ ਮਜ਼ਦੂਰੀ ਦੀ ਕਮਾਈ ਨੂੰ ਜਿਹੜਾ ਇੱਕ ਸਰਕਾਰ ਦੇ ਅਦਾਰੇ ਵਿੱਚ ਕਨਵਰਟ ਕਰਤਾ ਕਿ ਆਂਗਣਵਾੜੀ ਸੈਂਟਰ ਬਣਾਇਆ ਜਾਵੇਗਾ ਤੇ ਉਹ ਸਾਰਾ ਕੁਝ ਬਣਾਤਾ। ਇਹ ਨਿੱਕੇ ਨਿੱਕੇ ਵਿਚਾਰੇ ਵੀਰ ਮੇਰੇ ਧੱਕੇ ਖਾਂਦੇ ਫਿਰਦੇ ਆ, ਘਰੋਂ ਬੇਘਰ ਨੇ। ਮੈਂ ਆਪਣੇ ਸਹੁਰਿਓਂ ਆਈ ਆ, ਇਸ ਟਾਈਮ ਇਹਨਾਂ ਦੀ ਜਿਹੜੀ ਮੰਮੀ ਆ ਉਹ ਵੀ ਛੱਡ ਕੇ ਚਲੇ ਗਈ ਆ। ਮੈਂ ਆਪਣੇ ਸਹੁਰੇ ਆਈ, ਮੇਰਾ ਇੱਕ ਨਿੱਕਾ ਜਿਹਾ ਬੱਚਾ ਵਾ, ਉਹਨੂੰ ਲੈ ਕੇ ਆਈ ਆ ਕਿ ਮੇਰੇ ਭਰਾਵਾਂ ਦਾ ਘਰ ਬਚ ਜੇ। ਮੈਂ ਹਰ ਇੱਕ ਦੇ ਮਿੰਨਤ ਤਰਲੇ ਕਰਦੀ ਫਿਰਦੀ ਆ ਕਿ ਕੋਈ ਵੀ ਗੱਲ ਸਾਡੇ ਕੋਲ ਕੋਈ ਗਲਤੀ ਹੋਈ ਮਾਫ ਕਰੋ, ਸਾਨੂੰ ਸਾਡਾ ਜਿਹੜਾ ਘਰ ਵਾਪਸ ਕਰੋ। ਕੋਈ ਅਸੀਂ ਇਹ ਨਹੀਂ ਕਿ ਸਾਡੀ ਬੜੀ ਪ੍ਰਾਪਰਟੀ ਆ, ਆਹ ਛੱਪੜ ਦੇ ਥਾਂ 'ਚ ਅਸੀਂ ਰਹਿਣ ਡੇ, ਸਰਕਾਰੀ ਥਾਂ ਆ, ਛੱਪੜ ਦੇ ਥਾਂ 'ਚ ਅਸੀਂ ਰਹਿਣ ਡੇ ਆ। ਇਹਦੇ 'ਚ ਮਿੱਟੀਆਂ ਪਾ ਪਾ ਕੇ ਸਾਡੀ ਉਮਰ ਲੰਘ ਚੱਲੀ, ਮੇਰੇ ਪਿਓ ਦੀ ਅਜੇ ਤੱਕ ਮਿੱਟੀ ਨਹੀਂ ਪੂਰੀ ਪਈ ਹੈਗੀ। ਦੋ ਕਮਰੇ ਬਣਾਏ ਆ, ਉਹ ਵੀ ਮੇਰਾ ਪਿਓ ਕਿਸੇ ਦੀ ਗੱਡੀ ਚਲਾਉਂਦਾ ਸੀ, ਮੈਂ ਮੇਰੀ ਮਾਂ ਨੇ ਘਰ ਦਾ ਕੰਮਾਂ ਕਾਰ ਕਰਕੇ ਜਿਹੜੇ ਕਮਰੇ ਬਣਾਏ ਆ। ਜਿਹੜੇ ਕਿ ਮੇਰੇ ਮੰਮੀ ਜਦੋਂ ਪਹਿਲੇ ਉਦੋਂ ਕੋਈ ਗੱਲ ਨਹੀਂ, ਬਾਅਦ ਵਿੱਚ ਜਦੋਂ ਦੂਜਾ ਵਿਆਹ ਹੋਇਆ ਉਸ ਤੋਂ ਥੋੜਾ ਟਾਈਮ ਕੋਈ ਮਾੜੀ ਬਹਿਣੀ ਬਹਿ ਗਏ, ਖਾਣ ਪੀਣ ਦੇ ਮਾਮਲੇ 'ਚ ਥੋੜੇ ਜਿਹੇ ਖਰਾਬ ਹੋ ਗਏ। ਬਾਅਦ 'ਚ ਇਹਨਾਂ ਨੇ ਆਪਣਾ ਆਪ ਸੁਧਾਰਿਆ ਵੀ, ਪਰ ਬਾਅਦ ਵਿੱਚ ਫਿਰ ਵੀ ਸਾਡੇ ਤੇ ਆਹ ਕਾਰਵਾਈ ਕੀਤੀ ਜਾ ਰਹੀ ਆ। ਕੋਈ ਗੱਲ ਨਹੀਂ, ਜੇਕਰ ਇਹਨਾਂ ਨੇ ਕੋਈ ਪੀਤਾ ਖਾਦਾ ਵਾ, ਇਹਨਾਂ ਤੇ ਜਿਹੜੇ ਨਜਾਇਜ਼ ਪਰਚੇ ਵੀ ਹੋਏ ਆ, ਪਰਚੇ ਹੋਏ ਨੇ, ਚਲੋ ਆਪਣਾ ਜ਼ਮਾਨਤ ਕੀਤੀ ਆ, ਤਰੀਕਾਂ ਭੁਗਤ ਰਹੇ ਨੇ, ਦੋ ਪਰਚੇ ਨੇ, ਠੀਕ ਆ, ਪਰ ਸਾਡੇ ਨਾਲ ਇੰਨਾ ਵੱਡਾ ਧੱਕਾ ਤੇ ਨਾ ਕਰਨ। ਆ ਗਰੀਬ ਨਿਆਣੇ ਵਿਚਾਰੇ ਕਿੱਥੇ ਜਾਣ? ਠੀਕ ਹੈ, ਜੇ ਸਾਡੇ ਕੋਲ ਕੁਝ ਹੋਰ ਸਾਨੂੰ ਰਾਹ ਲੱਭਦਾ ਹੋਵੇ ਤਾਂ ਅਸੀਂ ਬੇਸ਼ੱਕ ਕਹੀਏ ਕੋਈ ਗੱਲ ਨਹੀਂ, ਜਾਂਦਾ ਜਾਵੇ, ਅਸੀਂ ਕੋਈ ਗੱਲ ਨਹੀਂ ਹੋਰ ਕਿਤੇ ਜਾ ਕੇ ਬਹਿ ਜਾਂਗੇ। ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ ਤੇ ਅਸੀਂ ਹਰ ਥਾਂ ਇਹ ਮਿੰਨਤ ਤਰਲਾ ਕੀਤਾ ਵਾ ਵੀ ਅਸੀਂ ਚਿੱਟੇ ਦੀ ਕਮਾਈ ਦਾ ਨਹੀਂ ਬਣਾਇਆ। ਜੇ ਚਿੱਟੇ ਦੀ ਕਮਾਈ ਦਾ ਬਣਾਇਆ ਹੁੰਦਾ ਤੇ ਸਾਡੇ ਕੋਲ ਕੋਠੀ ਹੁੰਦੀ, ਇਹ ਦੋ ਬਾਲਿਆਂ ਵਾਲੇ ਕਮਰੇ ਨਾ ਹੁੰਦੇ। ਇਸ ਟਾਈਮ ਤੁਸੀਂ ਹਾਲਤ ਵੇਖ ਸਕਦੇ ਜੇ, ਦੋ ਬਾਲਿਆਂ ਵਾਲੇ ਕਮਰੇ ਆ, ਇੱਥੋਂ ਸਾਰਾ ਥਾਂ ਕੱਚਾ ਵਾ, ਕੋਈ ਵਲਗਣ ਨਹੀਂ, ਕੋਈ ਗੇਟ ਨਹੀਂ ਲਾਇਆ ਗਿਆ, ਐਂ ਪੂਰਾ ਗਰੀਬੀ ਦਾ ਵਾ, ਜਿਵੇਂ ਕੁੱਲੀ ਹੁੰਦੀ ਉਹ ਹਾਲਤ ਸਾਡੀ। ਸਾਡਾ ਕੋਈ ਚਿੱਟੇ ਦੇ ਕੰਮ, ਕੋਈ ਸਾਡੇ ਕੋਲ ਮੋਟਰਸਾਈਕਲ ਗੱਡੀ ਨਹੀਂ ਹੈਗੀ। ਜੇਕਰ ਪਹਿਲਾਂ ਮਿਹਨਤ ਦੀ ਕਮਾਈ ਨਾਲ ਲਈ, ਉਹ ਵੀ ਪੀਣ ਖਾਣ ਦੇ ਮਾਮਲੇ 'ਚ ਉਹ ਵੀ ਵਿਕ ਚੱਕ ਗਈ, ਸਭ ਕੁਝ ਹੋ ਗਿਆ। ਇੱਧਰ ਜਿੰਨੀ ਵੀ ਲਾਈਨ ਸਾਰੀ ਇਹ ਪੰਚਾਇਤੀ ਆ, ਪਿੱਛੇ ਵੀ ਜੋ ਜੱਟਾਂ ਨੇ ਕਮਰੇ ਬਣਾਏ ਆ, ਹਵੇਲੀਆਂ ਬਣੀਆਂ, ਜਿਹੜੇ ਕਮਰੇ ਉਹਨਾਂ ਦੇ ਆਪਣੇ, ਬਾਕੀ ਹਵੇਲੀਆਂ ਸਾਰੀਆਂ ਪੰਚਾਇਤੀ ਆ। ਪੁਲਿਸ ਨੂੰ ਮਾੜਾ ਨਹੀਂ ਦੱਸਦੇ, ਸ਼ਾਇਦ ਉਹ ਆਪਣੀ ਥਾਂ ਸਹੀ ਕਾਰਵਾਈ ਕਰਨ ਦੇ ਹੋਣ ਜਾਂ ਕਿੱਦਾਂ, ਪਰ ਕਿਤੇ ਨਾ ਕਿਤੇ ਇਹ ਸਾਡੇ ਨਾਲ ਨਜਾਇਜ਼ ਹੋ ਰਿਹਾ ਵਾ ਵੀ ਇਹ 2 ਨੰਬਰ ਦੀ ਕਮਾਈ ਦਾ, ਇਹ 2 ਨੰਬਰ ਦੀ ਕਮਾਈ ਦਾ ਨਹੀਂ। ਮੈਂ ਇਹੋ ਮਿੰਨਤ ਕਰਦੀ ਆ, ਇਹ 2 ਨੰਬਰ ਦੀ ਕਮਾਈ ਦਾ ਨਹੀਂ, ਇਹ ਅਸੀਂ ਆਪਣੇ ਹੱਥੀਂ ਮਿਹਨਤ ਮਜ਼ਦੂਰੀ ਨਾਲ ਬਣਾਇਆ। ਇੱਥੇ ਮਿੱਟੀਆਂ ਬਾਲਟੀਆਂ ਨਾਲ ਸੁੱਟ ਸੁੱਟ ਕੇ ਅਸੀਂ ਉਧਾਰ ਮਿੱਟੀਆਂ ਪਵਾ ਪਾ ਕੇ ਉਧਾਰ ਸਮਾਨ, ਅਜੇ ਤੱਕ ਸਾਡੇ ਇਹ ਕਮਰਿਆਂ ਦਾ ਸਾਡੇ ਸਿਰ ਤੇ ਕਰਜ਼ਾ ਆ। ਜੇ ਤੁਸੀਂ ਕਹੋਗੇ ਤੇ ਮੈਂ ਤੁਹਾਨੂੰ ਆਪਣੀਆਂ ਜਿਹੜੀਆਂ ਉਹ, ਜਿਹੜਾ ਕੋਈ ਕੇਸ ਕਰਾਈ ਦੇ ਆ 100-100 ਵਾਲੀ ਕਿਸ਼ਤ ਵਾਲੇ, ਉਹ ਵੀ ਡੇਲੀ ਬੇਸ ਵਾਲੇ, ਉਹ ਵੀ ਵਿਖਾ ਦਾਂਗੇ।
ਡੇਲੀ ਡੇਲੀ ਬੇਸ
ਬਾਕੀ ਇਹੋ ਮੈਂ ਤੁਹਾਡੇ ਗਾੜੀ ਰਿਕੁਐਸਟ ਆ ਮੇਰੀ ਪ੍ਰਸ਼ਾਸਨ ਗਾੜੀ ਵੀ ਸਾਡਾ ਇਹ 2 ਨੰਬਰ ਦੀ ਕਮਾਈ ਦਾ ਨਹੀਂ ਆ, ਵੀ ਸਾਡਾ 1 ਨੰਬਰ ਦੀ ਕਮਾਈ ਦਾ। ਇਸ ਲਈ ਅਸੀਂ ਤੁਹਾਡੇ ਗਾੜੀ ਇਹੋ ਤਰਲਾ ਮਿੰਨਤ ਕਰਦੇ ਆ ਵੀ ਸਾਡੇ ਹੱਕ 'ਚ ਹੋਵੇ, ਸਾਡੀ ਸੁਣਵਾਈ ਹੋਵੇ।
ਮੇਰਾ ਨਾਮ ਗੁਰਮੀਤ ਸਿੰਘ ਤੇ ਪਿੰਡ ਮੇਰਾ ਸ਼ਮਸ਼ੇਰਪੁਰ ਹੈ। ਪ੍ਰਾਪਰਟੀ ਸੀਲ ਜਿਹੜੀ ਵੇਖੋ ਜੀ, ਉਹ ਜਿਹੜੀ ਉਹ ਭਗਵੰਤ ਮਾਨ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਮਸਲੇ ਤੇ ਆ ਸਾਰਾ ਕੁਝ ਹੀ। ਤੇ ਸਾਨੂੰ ਆਖਿਆ ਵੀ ਮਤਾ ਪਾ ਕੇ ਦਿਓ ਤੇ ਆਪਾਂ ਮਤਾ ਪਾ ਦਿੱਤਾ। ਆਂਗਣਵਾੜੀ 'ਚ ਤਾਂ ਕਰਕੇ ਆਪਾਂ ਕੀਤਾ ਜੀ ਵੀ ਅਸੀਂ ਆਖਿਆ ਵੀ ਸਾਡੇ ਪਿੰਡ ਦੀ ਬਦਨਾਮੀ ਹੋਊਗੀ, ਘਰ ਕਿਉਂ ਢਾਉਣਾ ਵਾ। ਇਸ ਕਰਕੇ ਅਸੀਂ ਆਖਿਆ ਵੀ ਚਲੋ ਨਾ ਕਿਸੇ ਦਾ ਘਰ ਢੱਠੇ, ਤੇ ਉਹਦਾ ਕਰਕੇ ਆਪਾਂ ਆਂਗਣਵਾੜੀ ਸੈਂਟਰ ਇਹਨਾਂ ਨੇ ਮੈਡਮ ਹੋਣਾਂ ਆਖਿਆ, ਬੀਡੀਓ ਸਾਹਿਬ ਨੇ ਤਬਦੀਲ ਕਰ ਦਿੱਤਾ। ਸਰਕਾਰ ਤੇ ਇੱਧਰ ਹੀ ਡਈ ਆ ਨਾ ਵੀ ਜਿਨ੍ਹਾਂ ਦੇ ਕੋਈ ਹੈਗਾ NDPS ਦਾ ਪਰਚਾ ਵਾ ਉਹਦੇ ਉੱਤੇ ਕਰਕੇ। ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜੀ, ਇਹ ਤੇ ਉਤਲੇ ਲੈਵਲ ਦੀ ਗੱਲ ਆ।